ਅੱਜ Phillaur ਦੇ ਐਸਡੀਐਮ ਦਫ਼ਤਰ ਵਿੱਚ ਮੀਟਿੰਗ ਕੀਤੀ ਗਈ, ਜਿਸ ਦੀ ਅਗਵਾਈ ਐਸਡੀਐਮ ਪਰਨੀਤ ਕੌਰ ਬਰਾੜ ਨੇ ਕੀਤੀ। ਇਸ ਮੌਕੇ ਤੇ ਐਸਡੀਐਮ ਪਰਨੀਤ ਕੌਰ ਦਾ ਕਹਿਣਾ ਹੈ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 15 ਅਗਸਤ ਦਾ ਪ੍ਰੋਗਰਾਮ ਸੀਨੀਅਰ ਸਰਕਾਰੀ ਸਕੂਲ ਲੜਕਿਆਂ ਵਿੱਚ ਮਨਾਇਆ ਜਾਵੇਗਾ, ਜਿੱਥੇ ਵੱਖ-ਵੱਖ ਸਕੂਲਾਂ ਦੇ ਵਿਦਿਆਰਥੀ ਦੇਸ਼ ਭਗਤੀ ਦੇ ਪ੍ਰੋਗਰਾਮ ਪੇਸ਼ ਕਰਨਗੇ। ਇਸ ਮੌਕੇ ਤੇ ਆਜ਼ਾਦੀ ਘੁਲਾਟੀਆਂ ਦੇ ਪਰਿਵਾਰਾਂ ਦਾ ਸਨਮਾਨ ਵੀ ਕੀਤਾ ਜਾਵੇਗਾ।
ਜੀ, ਸਾਰੇ Phillaur ਵਾਸੀਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੁਣ ਅਸੀਂ ਜਿਸ ਤਰ੍ਹਾਂ ਸਾਨੂੰ ਪਤਾ ਹੈ ਵੀ 15 ਅਗਸਤ ਸਾਡਾ ਸੁਤੰਤਰਤਾ ਦਿਵਸ ਆ ਰਿਹਾ ਹੈ। ਅੱਜ ਅਸੀਂ Phillaur ਸਬ ਡਿਵੀਜ਼ਨ ਦੇ ਸਾਰੇ ਮਹਿਕਮਿਆਂ ਨਾਲ ਉਸ ਪ੍ਰੋਗਰਾਮ ਦੀ ਮੀਟਿੰਗ ਕੀਤੀ ਹੈ ਜੀ। ਸਾਰੇ ਮਹਿਕਮੇ ਜਿਹੜੇ ਇਸ ਵਿੱਚ ਸ਼ਮੂਲੀਅਤ ਕਰਦੇ ਨੇ, ਕੰਮ ਕਰਦੇ ਆ, ਸਭ ਨੂੰ ਬੁਲਾਇਆ ਸੀ, ਸਕੂਲ ਦੇ ਹੈੱਡਸ ਨੂੰ ਵੀ ਬੁਲਾਇਆ ਸੀ ਤੇ ਅਸੀਂ ਸਾਰੀ ਤਿਆਰੀ ਅਸੈਸ ਕੀਤੀ ਹੈਗੀ ਹੈ ਤੇ ਹੋਪਫੁਲੀ ਚੰਗਾ ਪ੍ਰੋਗਰਾਮ ਹੋਏਗਾ। ਸਾਡੇ ਲਈ ਇਹ ਬਹੁਤ ਇੰਪੋਰਟੈਂਟ ਫੰਕਸ਼ਨ ਹੁੰਦਾ ਹੈਗਾ। ਇੱਕ ਸਾਡੇ ਵਾਸਤੇ ਇਹ ਇੱਕ ਦਿਹਾੜਾ ਹੀ ਹੈ, ਇੱਕ ਤਿਉਹਾਰ ਹੈ ਜਿਹਨੂੰ ਅਸੀਂ ਮਨਾਉਣਾ ਹੁੰਦਾ ਹੈ ਤੇ ਅਸੀਂ ਡਿਊਟੀ ਬਾਉਂਡ ਵੀ ਹੈਗੇ ਆ ਤੇ ਪਰ ਅਸੀਂ ਬੜੀ ਖੁਸ਼ੀ ਨਾਲ ਇਹ ਫੰਕਸ਼ਨ ਮਨਾਉਣਾ ਚਾਹੁੰਦੇ ਹੁੰਦੇ ਹਾਂ। ਇਸ ਕਰਕੇ ਸਾਨੂੰ ਹੁੰਦਾ ਕਿ ਜਿਹੜੀ ਸਾਡੀ ਤਿਆਰੀ ਹੈ ਉਹ ਬਿਲਕੁਲ ਮੁਕੰਮਲ ਹੋਵੇ ਤੇ ਬਹੁਤ ਅਸੀਂ ਸੋਹਣੇ ਤਰੀਕੇ ਨਾਲ ਇਹ ਫੰਕਸ਼ਨ ਮਨਾਈਏ। ਤੇ ਅਸੀਂ ਇਹ ਵੀ ਚਾਹਾਂਗੇ ਕਿ 15 ਅਗਸਤ ਤੇ ਜਿਹੜੇ Phillaur ਦੇ ਸਾਰੇ ਵਾਸੀ ਹੈ, Phillaur, ਨੂਰ ਮਹਿਲ, ਗੁਰਾਇਆ, ਬਿਲਗਾ, ਉਹ ਸਾਰੇ ਇੱਥੇ ਆਉਣ ਹੁੰਮ ਹੁਮਾ ਕੇ ਤੇ ਸਾਡਾ ਫੰਕਸ਼ਨ ਵੀ ਦੇਖਣ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।